ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਦਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ।
ਹਾਂਜੀ।
ਜ਼ਿਲ੍ਹਾ ਮੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਆ।
ਹਾਂਜੀ।
ਤਹਿਸੀਲ ਅਜਨਾਲਾ, ਪਿੰਡ ਮੇਰਾ ਹਰੜ ਖੁਰਦ ਹੈ ਜੀ।
ਨਾਮ ਕੇਵਲ ਸਿੰਘ, ਜ਼ਿਲ੍ਹਾ ਅਜਨਾਲਾ।
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤਹਿਸੀਲ ਅਜਨਾਲਾ।
ਅਜਨਾਲੇ ਤੋਂ ਕਿੰਨਾ ਪਿੰਡ ਤੁਹਾਡਾ?
5 ਕਿਲੋਮੀਟਰ ਦੂਰ ਹੈ ਜੀ ਅਜਨਾਲੇ।
ਸੇਲ ਪਰਚੇਜ ਦਾ ਕੰਮ ਹੀ ਆ?
ਹਾਂਜੀ, ਹਾਂਜੀ।
ਅੱਜ ਤਿੰਨ ਝੋਟੀਆਂ ਚੱਲੀਆਂ?
ਤਿੰਨ ਝੋਟੀਆਂ ਲਈਆਂ।
ਦੋ ਝੋਟੀਆਂ ਤਾਂ ਬਾਹਲੀਆਂ ਨਜਾਇਜ਼ ਹੀ ਵੱਡੀਆਂ।
ਹਾਂਜੀ, ਹਾਂਜੀ।
ਇੱਕ ਤਾਂ ਪਹਿਲਣ ਝੋਟੀ ਆ, 5 ਫੁੱਟ ਤੋਂ ਉੱਤੇ ਉੱਤੇ ਝੋਟੀ ਹੋਊਗੀ ਆ। ਪਿੱਠਾ ਵੇਖ ਸਕਦੇ ਆ ਭਰਾ ਕਿੰਨਾ ਚੌੜਾ ਕੱਟੀ ਦਾ।
ਚਾਰ ਦੰਦ ਦੇ ਮੂੰਹ ਜੀ।
ਪਹਿਲਣ ਕੱਟੀ ਤੇ ਆਹ ਪਿੱਠੇ ਦੀ ਚੌੜਾਈ। ਹਵਾਨਾ ਹੁਵਾਨਾ ਜੇ ਲਊਗੀ 10 ਦਿਨ ਸੂਣ ਚ, ਥਣ ਬਹੁਤ ਹੀ ਚੰਗਾ ਲੱਗਾ ਆ। ਜਿਹੜਾ ਵੀਰ ਭਰਾ ਰਾਜਸਥਾਨ ਨਹੀਂ ਆ ਸਕਦਾ, ਉਹ ਵੀਰ ਦੇ ਕੰਟੈਕਟ ਨੰਬਰ ਤੁਸੀਂ ਆਪਦੇ ਦੱਸ ਦਿਓ।
8284072127।
8284072127।
ਹਾਂਜੀ, ਹਾਂਜੀ।
ਜਿਹੜਾ ਵੀਰ ਭਰਾ ਰਾਜਸਥਾਨ ਦੀ ਮੱਝ ਲੈਣਾ ਚਾਹੁੰਦਾ, ਇੱਥੇ ਨਹੀਂ ਆ ਸਕਦਾ, ਵੀਰ ਨਾਲ ਕੰਟੈਕਟ ਕਰ ਲੇ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਾਜਸਥਾਨ ਤੋਂ ਮੱਝਾਂ ਲੈਂਦਿਆਂ ਨੂੰ?
ਮੈਨੂੰ ਹੋ ਹੀ ਗਿਆ ਜੀ 10-12 ਸਾਲ ਹੋ ਗਏ।
10-12 ਸਾਲ। ਹਾਂਜੀ। ਕੋਈ ਖਾਸੀਅਤ?
ਇਹ ਦੁੱਧ ਲੰਮਾ ਲੈਂਦੀ ਹੈ ਜੀ।
ਲੰਮਾ ਟਾਈਮ ਦੁੱਧ ਦਿੰਦੀ।
ਹਾਂ, ਨਾਲੇ ਪਹਿਲੇ ਸੂਏ ਦੁੱਧ ਚੰਗਾ ਕਰਦੀ, ਹੁਣ ਆਹ ਝੋਟੀ ਆ, ਦੂਜਾ ਸੂਆ ਵਾਲੇ ਝੋਟੀ ਤੇ 13 ਲੀਟਰ ਦੁੱਧ ਚੋ ਕੇ ਲਿਆਂਦਾ ਜੀ ਦੋ ਟਾਈਮ।
4 ਦਿਨਾਂ ਦੀ ਸੂਈ ਝੋਟੀ, ਨਾੜਾਂ ਨੂੜਾਂ ਵੇਖ ਸਕਦੇ ਕਿੰਨੀ ਕੱਟੀ ਦੇ। ਆਹ ਵੇਖੋ, ਸਭ ਤੋਂ ਮੇਨ ਚੀਜ਼ ਤਾਂ ਜਿਹੜੇ ਝੋਟੀ ਦਾ ਥਣ, ਕੱਲਾ ਕੱਲਾ ਥਣ ਲੱਗਾ, ਪੂਰੀ ਪਾਵਰ ਵਾਲਾ, ਨਾੜਾਂ ਨਾਲ ਭਰੀ ਪਈ, ਅਜੇ ਨਾੜੂਏ ਤੇ ਝੋਟੀ ਆ, ਚੌਥਾ ਪੰਜਵਾਂ ਦਿਨ ਸੂਈ ਆ। ਮਗਰ ਵੀ ਕੱਟੀ ਆ?
ਕੱਟਾ ਜੀ ਮਗਰ।
ਮਗਰ ਕੱਟਾ ਵੀ। ਦੂਜੇ ਸੂਏ ਝੋਟੀ ਆ, ਬਾਰਡਰ ਏਰੀਆ ਦੀ ਆ, ਥੋੜ੍ਹਾ ਜਿਹਾ ਅੰਗ ਜ਼ਰੂਰ ਪੌਣਾ ਮਿਲੂਗਾ, ਕਿਉਂ ਬਾਰਡਰ ਤੇ ਇੰਨੀ ਸਾਂਭ ਨਹੀਂ ਹੁੰਦੀ ਪਸ਼ੂਆਂ ਦੀ। ਪਰ ਪਿੱਠਾ ਪੁੱਠਾ ਵੇਖ ਸਕਦੇ ਕਿੰਨਾ ਚੌੜਾ। ਪਹਿਲਣ ਕੱਟੀ ਦੀ ਕਿਸੇ ਨੇ ਬਈ ਰੀਝ ਲਾ ਕੇ ਸਾਂਭ ਕੀਤੀ ਆ। ਪਹਿਲਣ ਝੋਟੀ ਦੁੱਧ 14-15 ਕਿਲੋ ਤੋਂ ਬਾਹਰ ਬਾਹਰ ਪਾਊਗੀ। ਅਜੇ ਬਾਦੀ ਬੁੱਧੀ ਆਈ ਆ, ਜਦੋਂ ਸੂਗੀ ਫੇਰ ਹੀ ਤਿਆਰ ਹੋਊਗੀ ਕੱਟੀ ਤਾਂ। ਇਹਨੇ ਝੋਟੀ ਨੇ ਦੁੱਧ ਪਾ ਦੇਣਾ 17-18 ਕਿਲੋ। ਚੋਣ ਤਾਂ ਇੱਕ ਅਮਰੀਕਨ ਗਾਈਆਂ ਵਾਲਾ ਹੀ ਆ। ਹਵਾਨੇ ਦੀ ਫਿਟਿੰਗ ਤੁਸੀਂ ਵੇਖ ਸਕਦੇ ਹੋ ਕਿੰਨੀ ਚੰਗੀ ਆ। ਤੀਜੇ ਨੰਬਰ ਤੇ ਆ ਪਹਿਲਣ ਝੋਟੀ ਆ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹ ਸੂਈ ਨੂੰ 10 ਦਿਨ ਹੋ ਗਏ ਜੀ।
10 ਕੁ ਦਿਨ ਹੋ ਗਏ। ਨੀਲੀ ਰਾਵੀ ਦੀ ਝੋਟੀ ਆ।
ਨੀਲੀ ਰਾਵੀ ਦੀ ਝੋਟੀ ਹੈ।
ਇਹਦੇ ਦੁੱਧ ਕਿੰਨਾ?
ਦੁੱਧ 10-9 ਲੀਟਰ ਦੁੱਧ ਹਾਜ਼ਰ ਹੈ ਹੁਣ।
9-10 ਕਿਲੋ ਦੁੱਧ, 12-13 ਕਿਲੋ ਆਰਾਮ ਨਾਲ ਪਾ ਜੂਗੀ ਝੋਟੀ। ਦੋ ਪਹਿਲਣਾਂ ਝੋਟੀਆਂ, ਇੱਕ ਦੂਜੇ ਸੂਏ ਝੋਟੀ ਆ। ਪਹਿਲਣਾਂ ਝੋਟੀਆਂ ਇੱਕ ਤੇ 14-15 ਕਿਲੋ ਵਾਲੀ ਤੇ ਇੱਕ 12 ਕਿਲੋ ਵਾਲੀ। ਆਹ ਝੋਟੀ ਦੁੱਧ 17-18 ਕਿਲੋ ਕੱਢੂਗੀ।
ਹਾਂ, ਇਹ ਕੱਢ ਦੇ।
ਬਾਹਲਾ ਚੋਣ ਚੰਗਾ, ਬਾਹਲੇ ਨਸਲ ਵਾਲੀ ਚੀਜ਼ ਆ ਇਹ। ਆਹ ਵੇਖੋ ਕੱਟੀ ਦੇ ਨਾੜਾਂ ਨੂੜਾਂ ਤੇ ਚੁਆਈ ਦੇ ਕੀ ਕਹਿਰ ਹੀ ਆ, ਜਮਾਂ ਪੋਲੀ ਤੇ ਮੋਗੇ ਹੀ ਚੱਲਦੇ ਆ। ਵੀਰ, ਰੇਟ ਕਿੱਥੋਂ ਲੈ ਕੇ ਕਿੱਥੋਂ ਤੱਕ ਹੋਣਗੇ?
ਰੇਟ ਜੀ 85,000 ਤੋਂ ਸ਼ੁਰੂ ਕਰ ਦਾਂਗੇ। ਹਾਂਜੀ। ਤੇ 1,40,000 ਤੱਕ ਜਾਣਗੇ।
85 ਤੋਂ ਲੈ ਕੇ 1,40,000 ਤੱਕ।
ਹਾਂਜੀ।
ਬਾਕੀ ਜਿਹੜਾ ਵੀ ਵੀਰ ਭਰਾ ਵੀਡੀਓ ਵੇਖ ਕੇ ਆਊਗਾ ਤਾਂ ਉਹਦਾ ਮਾਨ ਸਨਮਾਨ ਜ਼ਰੂਰ ਹੋਊਗਾ। ਇੱਕ ਨਾ ਐਡਰੈਸ ਦੁਬਾਰਾ ਦੱਸ ਦਿਓ, ਨਾਮ ਤੇ ਐਡਰੈਸ।
ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜੀ।
ਹਾਂਜੀ।
ਤਹਿਸੀਲ ਸਾਡੀ ਅਜਨਾਲਾ, ਪਿੰਡ ਮੇਰਾ ਹਰੜ ਖੁਰਦ ਹੈ ਜੀ।
ਹਾਂਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਸਾਹਿਬ?
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਤਹਿਸੀਲ ਅਜਨਾਲਾ?
ਅਜਨਾਲਾ।
ਪਿੰਡ ਹਰੜ ਖੁਰਦ?
ਪਿੰਡ ਹਰੜ ਖੁਰਦ।
ਨੰਬਰ ਦੱਸ ਦਿਓ ਇੱਕ।
8284072127।
8284072127।
127।
127।
ਹਾਂਜੀ।
ਬਾਕੀ ਜਿਹੜਾ ਵੀ ਵੀਰ ਭਰਾ ਨਹੀਂ ਆ ਸਕਦਾ ਰਾਜਸਥਾਨ, ਉੱਥੇ ਆਪਦੀ ਲਾਈਵ ਜਾ ਕੇ ਦੋ ਟਾਈਮ ਚੁਆਈ ਕਰਕੇ ਝੋਟੀਆਂ ਲੈ ਸਕਦਾ। ਬਾਕੀ ਸਾਰੇ ਭਰਾਵਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਧੰਨਵਾਦ।